ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅਹਿਮ ਤੇ ਜ਼ਰੂਰੀ ਸੂਚਨਾ ਤੇ ਸੁਨੇਹਾ ਪੰਜਾਬੀਆਂ ਨੂੰ ਦੇਣਾ ਚਾਹੁੰਦਾ। ਅਸੀਂ ਬੜੇ ਲੰਮੇ ਸਮੇਂ ਤੋਂ ਲੈ ਕੇ 7-8 ਸਾਲ ਤੋਂ ਲੱਗੇ ਹੋਏ ਹਾਂ। ਪਿਛਲੇ ਸਾਲ ਵੀ 3 ਦਸੰਬਰ ਨੂੰ ਇਕੱਠ ਹੋਇਆ ਸੀ। ਇਸ ਸਾਲ ਵੀ 3 ਦਸੰਬਰ ਨੂੰ ਅਸੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਦਫ਼ਤਰ ਗਏ ਸੀ ਪਟਿਆਲੇ, ਵੀ ਜਿਹੜੇ ਪੰਜਾਬ ਪੋਲਿਊਸ਼ਨ ਬੋਰਡ ਵੱਲੋਂ ਆਰਡਰ ਹੋਏ ਵੇ ਨੇ ਵੀ ਜਿੰਨਾ ਬੁੱਢੇ ਦਰਿਆ 'ਚ ਪੈਂਦਾ ਕੈਮੀਕਲ ਹੈ, ਜ਼ਹਿਰ ਹੈ, ਜਿੰਨੀਆਂ ਵੀ ਡਾਈਂਗ ਇੰਡਸਟਰੀਆਂ ਨੇ ਜਾਂ ਹੋਰ ਇੰਡਸਟਰੀਆਂ ਨੇ, ਉਹਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ। ਇਹ ਹੁਕਮ ਹੋਏ ਨੇ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਦੇ, ਤੇ ਸਰਕਾਰ ਉਹਦੇ ਹੋਏ ਹੁਕਮਾਂ ਨੂੰ ਲਾਗੂ ਨਹੀਂ ਕਰਾ ਰਹੀ। NGT ਦੇ ਵੀ ਆਰਡਰ ਹੋਏ ਨੇ, ਨੈਸ਼ਨਲ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ ਉਹਦੇ ਵੀ ਆਰਡਰ ਹੋਏ ਨੇ ਵੀ ਤੁਸੀਂ ਕੋਈ ਵੀ ਜ਼ਹਿਰ ਪਾਣੀ 'ਚ ਨਹੀਂ ਪਾ ਸਕਦੇ, ਖਾਸ ਤੌਰ ਤੇ ਪੀਣ ਯੋਗ ਪਾਣੀ, ਕਿਉਂਕਿ ਬੁੱਢਾ ਦਰਿਆ ਅੱਗੇ ਸਤਲੁਜ 'ਚ ਪੈਂਦਾ ਤੇ ਸਤਲੁਜ ਅੱਗੇ ਬਹੁਤ ਜ਼ਿਲ੍ਹਿਆਂ 'ਚ ਰਾਜਸਥਾਨ ਤੱਕ ਪਾਣੀ ਇਹਦਾ ਲੋਕ ਵਰਤਦੇ ਆ, ਪੀਂਦੇ ਆ ਤੇ ਬਿਮਾਰੀਆਂ ਨਾਲ ਮਰ ਰਹੇ ਆ। ਬਹੁਤ ਬੁਰਾ ਹਾਲ ਆ। ਸੋ ਅਸੀਂ 3 ਦਸੰਬਰ ਨੂੰ ਗਏ ਸੀ ਜਵਾਬ ਲੈਣ ਵੀ ਭਾਈ ਤੁਸੀਂ ਆਪਣਾ ਕੀਤਾ ਹੋਇਆ ਆਰਡਰ, ਤੁਸੀਂ ਆਪ ਹੀ ਜੁਰਮਾਨਾ ਵੀ ਭਰਾ ਰਹੇ ਹੋ, ਆਪ ਹੀ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਆਪਣੇ ਅਧਿਕਾਰੀਆਂ ਤੇ ਪਰਚੇ ਵੀ ਕਰ ਰਿਹਾ ਹੈ, ਜੁਰਮਾਨੇ ਵੀ ਲਾ ਰਿਹਾ ਹੈ, ਪਰ ਆਪਣਾ ਕੀਤਾ ਹੋਇਆ ਜਿਹੜਾ ਆਰਡਰ ਆ ਵੀ ਭਾਈ ਇਹ ਜ਼ਹਿਰਾਂ ਬੰਦ ਹੋਣੀਆਂ ਚਾਹੀਦੀਆਂ ਫੌਰੀ ਤੌਰ ਦੇ ਉੱਤੇ, ਤਾਂ ਉਹਨੂੰ ਲਾਗੂ ਕਿਉਂ ਨਹੀਂ ਕਰ ਰਹੇ? ਕੀ ਤੁਹਾਡੀ ਮਜਬੂਰੀ ਹੈ? ਅਸੀਂ 3 ਤਰੀਕ ਨੂੰ ਗਏ ਸੀਗੇ, ਇਹਨਾਂ ਨੇ ਕੋਈ ਸਾਨੂੰ ਸਾਰਥਕ ਜਵਾਬ ਨਹੀਂ ਦਿੱਤਾ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਬਾਈ ਕਿ ਕੱਲ੍ਹ ਨੂੰ 8 ਜਨਵਰੀ ਨੂੰ, 8 ਜਨਵਰੀ 2026 ਅਸੀਂ ਪਹੁੰਚ ਰਹੇ ਹਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਦਫ਼ਤਰ। ਤੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਆਓ ਯਾਰ, ਆਪਾਂ ਇਕੱਠੇ ਹੋ ਕੇ ਮੇਰਾ ਵੀਰ, ਲੰਮੇ ਸਮੇਂ ਤੋਂ ਹੀ ਲੜਾਈ ਲੜ ਰਹੇ ਹਾਂ, 7-8 ਸਾਲ ਹੋ ਗਏ ਸਾਨੂੰ, ਆਪਾਂ ਇਹਨੂੰ ਰੋਕੀਏ ਯਾਰ। ਸਾਡੇ ਲਈ ਉਹ ਜਿਹੜਾ ਪਾਣੀ ਸਾਡੀ ਜ਼ਿੰਦਗੀ ਆ, ਅਸੀਂ ਉਹਨੂੰ ਕਿਵੇਂ ਪਾਕ ਤੇ ਪਵਿੱਤਰ ਕਰਨਾ, ਕਿਵੇਂ ਸਾਫ਼ ਕਰਨਾ, ਸ਼ੁੱਧ ਕਰਨਾ। ਸੋ ਸਾਰੇ ਪੰਜਾਬੀਆਂ ਦੀ ਇਹ ਜ਼ਿੰਮੇਵਾਰੀ ਬਣਦੀ ਆ। ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕੱਲ੍ਹ ਨੂੰ ਸਮਾਂ 11:30, 12 ਵਜੇ ਦਾ ਸਮਾਂ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਦਫ਼ਤਰ ਪਟਿਆਲੇ ਹੈ, ਜੇਲ੍ਹ ਵਾਲੀ ਜਿਹੜੀ ਸੜਕ ਹੈ, ਰੋਡ ਹੈ, ਉਹਦੇ ਉੱਤੇ ਇਹ ਦਫ਼ਤਰ ਹੈ। ਉੱਥੇ ਤੁਸੀਂ ਕੱਲ੍ਹ ਨੂੰ 12 ਕੁ ਵਜੇ ਮੇਰਾ ਵੀਰ ਪਹੁੰਚਿਓ। ਆਪਾਂ ਲੈਂਦੇ ਹਾਂ, ਸਵਾਲ ਜਵਾਬ ਕਰਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ ਵੀ ਦੱਸੋ ਭਾਈ ਕਿਉਂ ਨਹੀਂ ਬੰਦ ਕਰ ਰਹੇ, ਕਾਰਨ ਕੀ ਹੈ, ਕੀ ਮਜਬੂਰੀ ਹੈ, ਕੋਈ ਦਬਾਅ ਹੈ, ਸਰਕਾਰ ਰੋਕ ਰਹੀ ਹੈ, ਵਜ੍ਹਾ ਕੀ ਹੈ? ਸੋ ਸਾਰੇ ਸਵਾਲ ਜਵਾਬ ਆਪਾਂ ਕੱਲ੍ਹ ਨੂੰ ਲੈਣੇ ਆ। ਸੋ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਕੱਲ੍ਹ ਨੂੰ ਪਟਿਆਲੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਦਫ਼ਤਰ ਜੇਲ੍ਹ ਰੋਡ ਦੇ ਉੱਤੇ, ਸਮਾਂ 11:30, 12 ਵਜੇ। ਵਾਹਿਗੁਰੂ ਜੀ ਕਾ ਖਾਲਸਾ।